ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ ਸਾਕਤ ਕੀ ਬਿਧਿ, ਬਈ ਸਾਕਤ ਬੰਦਾ, ਨਾਸਤਕ ਬੰਦੇ ਦੀ ਆਤਮ ਅਵਸਥਾ, ਉਹਦੀ ਜੀਵਨ ਸ਼ੈਲੀ, ਉਹਦਾ ਬਹਿਣ ਉੱਠਣ, ਉਹਦੀ ਰਹਿਤ ਬਹਿਤ ਕੀ ਹੁੰਦੀ ਹੈ। ਸਾਕਤ ਸੁਆਣ ਕਹੀਏ ਬਹੁ ਲੋਭੀ। ਸੁਆਣ ਕਹਿੰਦੇ ਨੇ ਕੁੱਤੇ ਨੂੰ। ਕਹਿੰਦੇ ਨੇ ਨਾਸਤਕ ਬੰਦਾ ਤੇ ਕੁੱਤਾ ਇਹ ਬੜੇ ਲੋਭੀ ਹੁੰਦੇ ਨੇ। ਬਹੁ ਦੁਰਮਤ ਮੈਲ ਭਰੀਜੈ। ਉਹ ਉਹਨਾਂ ਦੇ ਅੰਦਰ ਭੈੜੀ ਮੱਤ ਹੁੰਦੀ ਹੈ, ਦੁਰਮਤ ਦੀ ਮੈਲ ਉਹਨਾਂ ਅੰਦਰ ਭਰੀ ਰਹਿੰਦੀ ਹੈ। ਆਪਨ ਸੁਆਇ ਕਰੇ ਬਹੁ ਬਾਤਾਂ। ਆਪਣੇ ਸਵਾਰਥ ਪਿੱਛੇ ਤੋਂ ਬੜੀਆਂ ਗੱਲਾਂ ਕਰਦੇ ਨੇ, ਬੜੇ ਗਿਆਨ ਗੋਚਰ ਕਰਦੇ ਨੇ। ਤਿਨਾ ਕਾ ਵੈਸਾ ਵੇਸਾ ਕਿਆ ਕੀਜੈ। ਉਹਨਾਂ ਦਾ ਕਦੇ ਵਿਸਾਹ ਨਾ ਕਰਿਓ, ਕਦੇ ਭਰੋਸਾ ਨਾ ਕਰਿਓ। ਉਹ ਤੁਹਾਡੇ ਭਲੇ ਦੀ ਗੱਲ ਵੀ ਕਰਦੇ ਦਿਸਦੇ ਹੋਣ ਨਾ, ਤੇ ਹੋ ਸਕਦਾ ਉਹਦੇ ਪਿੱਛੇ ਕੋਈ ਸਵਾਰਥ ਹੋਵੇ। ਦਸ ਗੱਲਾਂ ਤੁਹਾਡੀਆਂ ਭਲੇ ਦੀਆਂ ਕਰਕੇ ਤੇ ਇੱਕ ਵਿੱਚੋਂ ਐਸੀ ਛੋਤਰੀ ਛੋੜ ਜਾਣ, ਉਹਨਾਂ ਦਸਾਂ ਦਾ ਇੰਨਾ ਤੁਹਾਨੂੰ ਲਾਭ ਨਹੀਂ ਹੋਣਾ ਜਿੰਨਾ ਉਸ ਇੱਕ ਦਾ ਨੁਕਸਾਨ ਹੋ ਜਾਏ। ਤੋ ਇਹਨਾਂ ਦਾ ਵਿਸਾਹ ਨਾ ਕਰਿਓ ਇਹੋ ਜਿਹੇ ਨਾਸਤਕ ਬੰਦਿਆਂ ਦਾ। ਸਾਕਤ ਮਾਇਆ ਕੋ ਬਹੁ ਧਾਵੇਂ। ਇਹਨਾਂ ਦੀ ਧਾਈ ਜ਼ਿਆਦਾ ਮਾਇਆ ਪਿੱਛੇ ਹੀ ਹੁੰਦੀ ਹੈ, ਧਨ ਦੌਲਤ ਪਿੱਛੇ ਹੁੰਦੀ। ਨਾਮ ਵਿਸਾਰ ਕਹਾਂ ਸੁਖ ਪਾਵੇਂ। ਨਾਮ ਭੁਲਾ ਕੇ ਸੁਖ, ਆਤਮਿਕ ਸੁਖ ਕਿਵੇਂ ਪ੍ਰਾਪਤ ਕਰ ਸਕਦੇ ਹਨ? ਤ੍ਰੈ ਗੁਣ ਅੰਤਰ ਖਪੇ ਖਪਾਵੇਂ, ਨਾ ਹੀ ਪਾਰ ਉਤਾਰਾ ਹੈ। ਇਹਨਾਂ ਦਾ ਕਦੇ ਪਾਰ ਉਤਾਰਾ ਨਹੀਂ ਹੋਣਾ, ਭਵ ਸਾਗਰ ਪਾਰ ਨਹੀਂ ਹੋਣਾ, ਜਨਮ ਮਰਨ ਦਾ ਗੇੜ ਕਦੇ ਮੁੱਕਣਾ ਨਹੀਂ। ਤ੍ਰੈ ਗੁਣ ਅੰਤਰ ਖਪੇ ਖਪਾਵੇਂ। ਮਾਇਆ ਦੇ ਤਿੰਨੋਂ ਗੁਣਾਂ ਰਜੋ ਤਮੋ ਸਤੋ ਗੁਣਾਂ ਦੇ ਵਿੱਚ ਹੀ ਖਪਦੇ ਖਪਾਦੇ ਰਹਿੰਦੇ ਨੇ। ਇਹ ਧਨ ਜਿਹੜਾ ਕਰਦੇ ਨੇ ਇਕੱਠਾ, ਉਹ ਪਾਪਾਂ ਤੋਂ ਬਿਨਾਂ ਨਹੀਂ ਹੁੰਦਾ। ਇਹ ਗੁਰਬਾਣੀ ਦਾ ਇੱਕ ਨਿਰਣਾ ਹੈ। ਇਸ ਧਨ ਕਾਰਨ ਘਣੀ ਵਿਗੁਤੀ, ਇਨ ਇਨ ਇਸ ਜ਼ਰ ਕਾਰਨ ਘਣੀ ਵਿਗੁਤੀ, ਇਨ ਜ਼ਰ ਘਣੀ ਖੁਆਈ, ਪਾਪਾਂ ਬਾਝੋਂ ਹੋਇ ਨਾਹੀ ਮੋਇਆਂ ਸਾਥ ਨਾ ਜਾਈ। ਕਿ ਇਹ ਜਿਹੜਾ ਜ਼ਰ ਦੌਲਤ ਹੈ, ਇਹ ਪਾਪਾਂ ਬਿਨਾਂ ਬਹੁਤੀ ਇਕੱਠੀ ਨਹੀਂ ਹੁੰਦੀ ਤੇ ਮੋਇਆਂ ਨਾਲ ਵੀ ਨਹੀਂ ਜੀ ਜਾਂਦੀ। ਤੋ ਸਾਕਤੀ ਪਾਪ ਕਰਕੇ ਵਿਖਿਆ ਧਨ ਸੰਚਿਆ। ਇਹ ਪਾਪ ਕਰ ਕਰਕੇ ਇਹ ਜ਼ਹਿਰੀਲਾ ਧਨ ਇਕੱਠਾ ਕਰਦੇ ਰਹਿੰਦੇ ਨੇ। ਤਿਨਾ ਇੱਕ ਵਿਖ ਨਾਲ ਨਾ ਜਾਈ। ਇੱਕ ਪਲ ਲਈ ਵੀ ਇਹ ਇਹਨਾਂ ਦਾ ਸਾਥ ਨਹੀਂ ਦਿੰਦਾ। ਯਾਨੀ ਜਦੋਂ ਕੋਲ ਹੁੰਦਾ ਉਦੋਂ ਵੀ ਇਸ ਦੇ ਰਾਹੀਂ ਸੁੱਖ ਨਹੀਂ, ਮਾੜੇ ਕੰਮ ਹੀ ਕਰਵਾਉਂਦਾ ਤੇ ਜਦੋਂ ਚਲਿਆ ਜਾਂਦਾ ਫਿਰ ਇਹ ਢਾਈ ਮਾਰਦੇ ਨੇ। ਹਲਤਾ ਵਿੱਚ ਸਾਕਤ ਦੁਹੇਲੇ ਪਏ ਹੱਥੋਂ ਛੁੜਕ ਗਿਆ, ਅੱਗੇ ਪਲਤ ਸਾਕਤ ਹਰ ਦਰਗਾਹ ਢੋਈ ਨਾ ਪਾਈ। ਹਲਤਾ ਵਿੱਚ ਇਹ ਲੋਕ, ਇਸ ਲੋਕ ਵਿੱਚ ਵੀ ਸਾਕਤ ਦੁਹੇਲੇ ਪਏ, ਇਹ ਔਖੇ ਹੀ ਰਹਿੰਦੇ ਨੇ, ਸਦਾ ਔਖੇ ਹੀ ਰਹਿੰਦੇ ਨੇ। ਹੱਥੋਂ ਛੁੜਕ ਗਿਆ, ਹੱਥੋਂ ਜਦੋਂ ਛੁੱਟ ਗਿਆ, ਅੱਗੇ ਪਲਤ, ਪਲਤ ਮੈਨੇ ਪਰਲੋਕ ਵੀ ਜਾ ਕੇ ਸਾਕਤ ਹਰ ਦਰਗਾਹ ਢੋਈ ਨਾ ਪਾਈ, ਫਿਰ ਦਰਗਾਹ ਵਿੱਚ ਉਹਨਾਂ ਨੂੰ ਢੋਈ ਨਹੀਂ ਮਿਲਦੀ। ਉਹ ਜਿਹੜੇ ਲੋਕ ਕਹਿੰਦੇ ਨੇ ਜੀ ਕੱਖ ਨਹੀਂ ਜੀ, ਜਿਹੜਾ ਕੁਝ ਹੈ ਇੱਥੇ ਹੀ ਹੈ, ਹੁਣ ਇਹਨਾਂ ਪੰਕਤੀਆਂ ਦੇ ਕੀ ਅਰਥ ਕਰੋਗੇ? ਹਲਤ ਇਹ ਲੋਕ, ਪਲਤ ਪਰਲੋਕ। ਤੇ ਉਹ ਪਲਤ ਦੇ ਨਾਲ ਹੀ ਗੁਰੂ ਜੀ ਨੇ ਦਰਗਾਹ ਵੀ, ਦਰਗਾਹ ਦੀ ਢੋਈ ਦੀ ਵੀ ਗੱਲ ਕੀਤੀ। ਪਲਤ ਸਾਕਤ ਹਰ ਦਰਗਾਹ ਢੋਈ ਨਾ ਪਾਈ, ਉਹਨਾਂ ਨੂੰ ਰੱਬ ਦੀ ਦਰਗਾਹ ਵਿੱਚ ਢੋਈ ਨਹੀਂ ਮਿਲਦੀ। ਭਾਵ ਰੱਬੀ ਨਿਯਮ, ਰੱਬੀ ਹੁਕਮ ਦੇ ਵਿੱਚ ਉਹਨਾਂ ਦੀ ਰਸਾਈ ਨਹੀਂ ਹੁੰਦੀ। ਹੁਕਮ ਦਾ ਜਿਹੜਾ ਹੁਕਮ ਮੰਨਣ ਕਰਕੇ, ਹੁਕਮ ਵਿੱਚ ਤੁਰਨ ਕਰਕੇ ਜੋ ਸੁੱਖ ਮਿਲਦੇ ਨੇ, ਉਹ ਉਹਨਾਂ ਨੂੰ ਪ੍ਰਾਪਤ ਨਹੀਂ ਹੁੰਦੇ। ਸ਼ਲੋਕ। ਥਾਕੇ ਬਹੁ ਬਿਧ ਘਾਲਤੇ ਤ੍ਰਿਪਤ ਨ ਤ੍ਰਿਸ਼ਨਾ ਲਾਥ।
ਇਹ ਗੁਰੂ ਪਾਤਸ਼ਾਹ ਕਹਿੰਦੇ ਨੇ, ਪੰਜਵੇਂ ਪਾਤਸ਼ਾਹ, ਕਿ ਥਾਕ ਕੇ ਬਹੁ ਬਿਧ ਘਾਲਤੇ, ਉਹ ਘਾਲ ਕਮਾਈ ਦੁਨੀਆ ਦੀ ਦੌੜ ਦੌੜ ਕੇ, ਦੌੜ ਦੌੜ ਕੇ ਮਾਇਆ ਪਿੱਛੇ ਥੱਕ ਜਾਂਦੇ ਨੇ। ਥਾਕ ਕੇ ਬਹੁ ਬਿਧ ਘਾਲਤੇ, ਘਾਲ ਕਮਾਈ ਕਰਦੇ ਹਾਂ, ਤ੍ਰਿਪਤ ਨਾ ਤ੍ਰਿਸ਼ਨਾ ਲਾਥ। ਪਰ ਇੰਨਾ ਕੁ ਕਰ ਕਰਕੇ ਇੱਕ ਤ੍ਰਿਪਤ, ਇੱਕ ਤ੍ਰਿਸ਼ਨਾ, ਇੱਕ ਜਰਾ ਵੀ ਇਹਨਾਂ ਦੇ ਅੰਦਰੋਂ ਤ੍ਰਿਸ਼ਨਾ ਨਹੀਂ ਮੁੱਕਦੀ, ਉਹ ਸਗੋਂ ਅੱਗ ਹੋਰ ਭੜਕਦੀ ਹੈ। ਹੁਣ ਲੱਕੜਾਂ ਅੱਗ ਵਿੱਚ ਪਾਈ ਜਾਓ ਤੇ ਅੱਗ ਬੁਝਦੀ ਨਹੀਂ ਹੈ, ਲੱਕੜਾਂ ਪਾਉਣ ਨਾਲ ਭਖਦੀ ਹੈ ਹੋਰ। ਸੰਚ ਸੰਚ ਸਾਕਤ ਮੋਏ, ਨਾਨਕ ਮਾਇਆ ਨਾ ਸਾਥ। ਬੜੀ ਮਾਇਆ ਇਕੱਠ ਕਰ ਕਰਕੇ ਸਾਕਤ ਲੋਕ ਮਰ ਜਾਂਦੇ ਨੇ, ਪਰ ਇਹ ਨਾਲ ਨਹੀਂ ਜਾਂਦੀ। ਔਰ ਅਗਰ ਐਸੀ ਮਾਇਆ ਕਮਾ ਵੀ ਲਈ ਹੈ, ਬੜੇ ਕਲਾਵੇ ਮਾਰ ਮਾਰ ਕੇ, ਬੜੇ ਜੱਫੀਆਂ ਪਾ ਪਾ ਕੇ ਮਾਇਆ ਇਕੱਠੀ ਕੀਤੀ, ਸਾਕਤ ਬੰਧ ਪਏ ਹੈ ਮਾਇਆ ਬਿਖ ਸੰਚੇ ਲਾਇ ਜਕੀੜਾ। ਬੜਾ ਜੱਫੇ ਮਾਰ ਕੇ ਬਿਖ ਇਹ ਮਾਇਆ ਸੰਚਦੇ ਨੇ, ਇਕੱਠੀ ਕਰਦੇ ਨੇ। ਹਰ ਕੈ ਅਰਥ ਖਰਚ ਨਾ ਸਾਕੇ, ਜਮਕਾਲ ਸੇ ਸਿਰ ਪੀੜਾ। ਚਲੋ ਗਲਤ ਤਰੀਕੇ ਨਾਲ ਕਮਾ ਲਈ, ਪਰ ਕਿਤੇ ਚੰਗੇ ਪਾਸੇ ਖਰਚ ਲੈਣ, ਕਿਸੇ ਗਰੀਬ ਗੁਰਬੇ ਦੀ ਧੀ ਭੈਣ ਦੀ ਵਿਆਹ ਵਾਸਤੇ ਪੈਸੇ ਦੇ ਦੇਣ, ਕਿਸੇ ਗਰੀਬ ਬੱਚੇ ਦੀ ਪੜ੍ਹਾਈ ਵਾਸਤੇ ਪੈਸੇ ਦੇ ਦੇਣ, ਕਿਸੇ ਗੁਰੂ ਘਰ ਦੇ ਕਾਰਜਾਂ ਲਈ ਕਿਤੇ ਧਾਰਮਿਕ ਕੰਮਾਂ ਤੇ ਮਾਇਆ ਲਾ ਦੇਣ। ਨਹੀਂ, ਉਹ ਕਮਾਈ ਵੀ ਪਾਪ ਕਰਕੇ ਤੇ ਖਰਚ ਵੀ ਪਾਪਾਂ ਦੇ ਪਿੱਛੇ ਹੀ ਹੁੰਦੀ ਹੈ। ਉਹ ਵੀ ਕੋਈ ਹਰ ਕੈ ਅਰਥ ਖਰਚ ਨਾ ਸਕੇ, ਹਰੀ ਅਰਥ ਪਰਮਾਤਮਾ ਦੇ ਨਾਮ ਦੇ ਉੱਤੇ ਕੋਈ ਖਰਚਾ ਨਹੀਂ ਕਰ ਸਕਦੇ, ਉਧਰ ਵੀ ਉਹਨਾਂ ਦਾ ਦਿਲ ਨਹੀਂ ਪੈਂਦਾ। ਜਮਕਾਲ ਸਹਿ ਸਿਰ ਪੀੜਾ, ਉਹ ਜਮਕਾਲ ਦਾ ਆਪਣੇ ਸਿਰ ਤੇ ਪੀੜ ਸਹਿੰਦੇ ਰਹਿੰਦੇ ਨੇ। ਤਿਲ ਤਿਲ ਪਲ ਪਲ ਓਦ ਫੁਨ ਘਾਟੈ, ਬੂਝ ਨਾ ਸਕੈ ਗਵਾਰ। ਐਸਾ ਗਵਾਰ ਬੰਦਾ ਤਿਲ ਤਿਲ ਕਰਕੇ, ਪਲ ਪਲ ਕਰਕੇ ਉਮਰ ਘਟਦੀ ਜਾ ਰਹੀ ਹੈ, ਉਮਰ ਵੱਧ ਨਹੀਂ ਰਹੀ। ਤੇ ਉਹ ਗਵਾਰ ਬੰਦਾ ਸਮਝਦਾ ਨਹੀਂ, ਬੂਝ ਨਾ ਸਕੈ ਗਵਾਰ। ਸੋ ਕਿਛ ਕਰੈ ਜੇ ਸਾਥ ਨਾ ਚਾਲੈ, ਇਹ ਸਾਕਤ ਕਾ ਆਚਾਰ। ਆਚਾਰ ਮਨੇ ਆਚਰਨ, ਚਾਲ ਚੱਲਣ, ਕਰੈਕਟਰ। ਇਹ ਨਾਸਤਿਕ ਬੰਦੇ ਦਾ ਇਹ ਆਚਰਨ ਹੁੰਦਾ ਹੈ, ਇਹ ਉਹਦੀ ਜੀਵਨ ਦੀ ਰਹਿਤ ਬਹਿਤ ਹੁੰਦੀ ਹੈ ਕਿ ਸੋ ਕਿਛ ਕਰੈ ਜੇ ਸਾਥ ਨਾ ਚਾਲੈ। ਕਰਮ ਉਹ ਕਰਦਾ ਜਿਨ੍ਹਾਂ ਕਰਮਾਂ ਦਾ ਸਾਥ ਨਹੀਂ ਜਿਨ੍ਹਾਂ ਦਾ ਹੋਣਾ, ਜਿਨ੍ਹਾਂ ਦੇ ਨਾਲ ਕੋਈ ਸੁੱਖ ਨਹੀਂ ਮਿਲਣਾ, ਫਲ ਨਹੀਂ ਮਿਲਣੇ। ਇਹ ਸਾਕਤ ਕਾ ਆਚਾਰ, ਇਹ ਨਾਸਤਿਕ ਬੰਦੇ ਦਾ ਇਹ ਆਚਾਰ, ਇਹ ਰਹਿਣੀ ਬਹਿਣੀ, ਇਹ ਰਹਿਤ ਬਹਿਤ ਉਹਦੀ ਹੁੰਦੀ ਹੈ। ਇਸ ਕਿਸਮ ਦਾ ਉਹਦਾ ਜੀਵਨ ਹੁੰਦਾ ਹੈ। ਅੱਜ ਕਹਿੰਦੇ ਨੇ ਛੱਡੋ ਜੀ, ਨਾਮ ਕੀ ਜਪਣਾ ਹੋਇਆ ਜੀ, ਕੁਛ ਨਹੀਂ, ਅੱਗੇ ਉੱਗੇ ਕੁਛ ਨਹੀਂ ਹੈ, ਪਰਮਾਤਮਾ ਪਰਮਾਤਮਾ ਕੁਛ ਨਹੀਂ ਹੈ। ਇਹੋ ਜਿਹੇ ਲੋਕ ਫਿਰ ਇਹੋ ਜਿਹੀ ਗੱਲਾਂ ਕਰਦੇ ਨੇ, ਦ੍ਰਿਸ਼ਟਾਂਤ ਬੜੇ ਦਿੰਦੇ ਨੇ। ਪਰਮਾਤਮਾ ਹੋਏ ਤੇ ਇਹ ਮਾਸ ਰੇਪ ਕਿਉਂ ਹੋ ਰਹੇ ਨੇ? ਪਰਮਾਤਮਾ ਹੋ ਰਹੇ ਨੇ ਤੇ ਇੰਨਾ ਜ਼ੁਲਮ ਕਿਉਂ ਹੋ ਰਿਹਾ? ਇਹ ਲੀਡਰ ਚੋਰ ਉਚੱਕੇ ਨੇ, ਇਹਨਾਂ ਨੂੰ ਸਜ਼ਾ ਕਿਉਂ ਨਹੀਂ ਮਿਲਦੀ? ਉਹ ਤੁਹਾਨੂੰ ਕੀ ਪਤਾ ਸਜ਼ਾ ਮਿਲਦੀ ਹੈ ਨਹੀਂ ਮਿਲਦੀ। ਇਹ ਜਿਸ ਜਿਸ ਪਾਸੇ ਲੀਡਰ ਪਏ ਨੇ, ਇਹ ਸਜ਼ਾ ਦੇ ਤੌਰ ਤੇ ਪਏ ਨੇ। ਇਹਨਾਂ ਨੂੰ ਕਿਹੜਾ ਚੈਨ ਆ, ਨਾ ਦਿਨੇ ਚੈਨ ਨਾ ਰਾਤੀ ਚੈਨ। ਇਹ ਕੋਈ ਸੁੱਖ ਦੀ ਜ਼ਿੰਦਗੀ ਜੀ ਰਹੇ ਨੇ ਲੀਡਰ ਕੇ? ਅਸੀਂ ਕੀ ਸੋਚਦੇ ਹਾਂ ਬਈ ਇਹਨਾਂ ਅੱਗੇ ਕਾਰਾਂ ਅੱਗੇ ਝੰਡੀਆਂ ਝੁਲਦੀਆਂ ਤੇ ਬੜੇ ਸੁਖੀ ਨੇ। ਕਾਹਦਾ ਸੁੱਖ ਨੇ? ਨਾ ਦਿਨੇ ਚੈਨ ਨਾ ਰਾਤੀ ਚੈਨ। ਇਹ ਤੇ ਰਾਤ ਨੂੰ ਨਹੀਂ ਚੰਗੀ ਤਰ੍ਹਾਂ ਸੌ ਸਕਦੇ। ਇਹ ਐਵੇਂ ਇੱਕ ਚਸਕਾ ਪਿਆ ਹੁੰਦਾ, ਜਿਸ ਤਰ੍ਹਾਂ ਕੁੱਤੇ ਨੂੰ ਹੱਡੀ ਦਾ ਚਸਕਾ ਪਿਆ ਹੁੰਦਾ ਨਾ, ਉਹ ਖੂਨ ਉਹਦੇ ਦੰਦਾਂ ਚੋਂ ਨਿਕਲਦਾ, ਪਰ ਉਹ ਸੋਚਦਾ ਹੱਡੀ ਚੋਂ ਕੋਈ ਰਸ ਆ ਰਿਹਾ, ਉਹਨੂੰ ਰੜਕ ਰੜਕ ਕਰਕੇ ਆਪਣੇ ਦੰਦਾਂ ਦੇ ਖੂਨ ਦਾ ਸਵਾਦ ਲਾ ਰਿਹਾ ਹੁੰਦਾ। ਤੇ ਮਾਇਆ ਧਾਰੀ ਬੰਦਾ ਦੁਨੀਆ ਨੂੰ ਸੌਖਾ ਲੱਗਦਾ, ਲੇਕਿਨ ਉਹ ਸੌਖਾ ਨਹੀਂ ਹੁੰਦਾ, ਅੰਦਰੋਂ ਅੰਦਰੀ ਉਹ ਬੜਾ ਔਖਾ ਹੁੰਦਾ।
ਉਹ ਸਭ ਤੋਂ ਵੱਡਾ ਭੁੱਖਾ, ਸਭ ਤੋਂ ਵੱਡਾ ਨੰਗਾ ਹੁੰਦਾ ਹੈ, ਜਿਹਦੇ ਅੰਦਰੋਂ ਲੋਭ ਨਹੀਂ ਗਿਆ। ਉਹ ਤਿਲ ਤਿਲ ਪਲ ਪਲ ਹੋਤ ਫੁਨ ਘਾਟੈ, ਬੂਝ ਨਾ ਸਕੈ ਗਵਾਰ। ਉਹ ਬੁੱਝਦਾ ਨਹੀਂ ਗੱਲ, ਇਹ ਸਮਝਦਾ ਨਹੀਂ ਕਿ ਮੇਰੀ ਉਮਰ ਘਟ ਰਹੀ ਹੈ, ਪਰ ਮੈਂ ਕੀ ਕਰ ਰਿਹਾ। ਸੋ ਕਿਛ ਕਰੈ ਜੇ ਸਾਥ ਨਾ ਚਾਲੈ, ਇਹ ਸਾਕਤ ਕਾ ਆਚਾਰ। ਇਹ ਹੈ ਨਾਸਤਕ ਦਾ ਆਚਰਨ। ਇੱਕ ਥਾਂ ਤੇ ਭਗਤ ਕਬੀਰ ਜੀ ਨੇ ਬੜੀ ਸੋਹਣੀ ਦ੍ਰਿਸ਼ਟਾਂਤ ਦਿੱਤਾ ਹੈ ਕਿ ਇਹ ਮੋਹ ਮਾਇਆ ਜਿਹੜੀ ਹੈ ਨਾ, ਇਹ ਐਸੀ ਹੈ, ਇਹ ਇੱਕ ਐਸੀ ਸੁਹਾਗਣ ਹੈ, ਹਰ ਬੰਦਾ ਇਸ ਨੂੰ ਆਪਣੀ ਔਰਤ ਦੀ ਤਰ੍ਹਾਂ ਆਪਣੇ ਅਧੀਨ ਕਰਕੇ ਰੱਖਣਾ ਚਾਹੁੰਦਾ ਹੈ। ਏਕ ਸੁਹਾਗਣ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਸਾਰੇ ਜੀਵ ਜੰਤ ਇਸ ਨੂੰ ਆਪਣੀ ਨਾਰੀ ਬਣਾ ਕੇ ਰੱਖਦੇ ਨੇ। ਇੱਕ ਸੁਹਾਗਣ ਜਗਤ ਪਿਆਰੀ, ਸਾਰੇ ਜਗਤ ਨੂੰ ਇਹ ਸੁਹਾਗਣ ਬੜੀ ਪਿਆਰੀ ਹੈ। ਕਿਹੜੀ? ਮਾਇਆ। ਤੋ ਕਹਿੰਦੇ ਨੇ ਇਹ ਮਾਇਆ ਐਸੀ ਹੈ ਕਿ ਖਸਮ ਮਰੈ ਤੋ ਨਾਰ ਨਾ ਰੋਵੈ। ਇਹ ਮਾਇਆ ਦਾ ਪਤੀ ਜਿਹੜਾ ਇਹਨੂੰ ਜਨਾਨੀ ਦੀ ਤਰ੍ਹਾਂ ਰੱਖਣਾ ਚਾਹੁੰਦਾ, ਜਦੋਂ ਮਰ ਜਾਂਦਾ ਤੇ ਇਹ ਇਹ ਉਹਦਾ ਅਫਸੋਸ ਨਹੀਂ ਕਰਦੀ। ਖਸਮ ਮਰੈ ਤੋ ਨਾਰ ਨਾ ਰੋਵੈ। ਕਿਉਂ? ਉਸ ਰਖਵਾਰ ਹੋਰ ਹੋਵੇ, ਉਹਦਾ ਰਾਖਾ ਹੋਰ ਬਣ ਜਾਂਦਾ। ਦਾਦੇ ਮਰੇ ਤੇ ਪੇਰੇ ਨੇ ਸਾਂਭ ਲਈ, ਪੇਰੇ ਮਰੇ ਤੇ ਪੁੱਤਰਾਂ ਨੇ ਸਾਂਭ ਲਈ। ਤੋ ਇਹ ਉਹਦੇ ਮੱਲਣ ਵਾਸਤੇ, ਮਾਇਆ ਮੱਲਣ ਵਾਸਤੇ ਅੱਗੇ ਹੋਰ ਬੜੇ ਤਿਆਰ ਨੇ, ਉਹਨੂੰ ਕੀ ਲੋੜ ਹੈ? ਇੱਕ ਖਸਮ ਮਰਿਆ, ਦੂਜਾ ਖਸਮ ਬਣ ਜਾਵੇਗਾ। ਤੋ ਸਾਕਤ ਕੀ ਉਹ ਪਿੰਡ ਪਰਾਇਨ। ਪਰ ਇਹ ਜਿਹੜੀ ਮਾਇਆ ਰੂਪੀ ਸੁਹਾਗਣ ਹੈ, ਸਾਕਤ ਬੰਦੇ ਦੀ ਜਿੰਦ ਜਾਨ ਹੈ, ਪਿੰਡ ਪ੍ਰਾਣ, ਜਿੰਦ ਜਾਨ ਬਣਾ ਕੇ ਰੱਖੀ ਹੁੰਦੀ ਹੈ ਇਸਨੇ, ਜਾਨ ਨਾਲੋਂ ਪਿਆਰੀ ਹੈ। ਹਮ ਕੋ ਦ੍ਰਿਸ਼ਟ ਪਰੈ ਤ੍ਰਖ ਡਾਇਨ। ਭਗਤ ਜੀ ਕਹਿੰਦੇ ਨੇ ਪਰ ਮੈਨੂੰ, ਕਿਉਂਕਿ ਭਗਤ ਜੀ ਤੇ ਸਾਕਤ ਨਹੀਂ ਸਨ, ਉਹ ਤੇ ਬ੍ਰਹਮ ਗਿਆਨੀ ਸਨ, ਰੱਬ ਦੇ ਪਿਆਰੇ ਸਨ, ਉਹਨਾਂ ਨੂੰ ਸਮਝ ਸੀ ਕਿ ਉਹ ਕਹਿੰਦੇ ਨੇ ਹਮ ਕੋ ਦ੍ਰਿਸ਼ਟ ਪਰੈ ਤ੍ਰਖ ਡਾਇਨ, ਮੈਨੂੰ ਤਾਂ ਬੜੀ ਖਤਰਨਾਕ ਡਾਇਨ ਲੱਗਦੀ ਹੈ ਇਹ ਮਾਇਆ, ਕਿ ਇਹ ਬੰਦੇ ਦਾ ਜੀਵਨ ਹੀ ਖੁਆਰ ਲੱਗੇ, ਆਤਮਿਕ ਤੌਰ ਤੇ ਆਤਮਿਕ ਮੌਤ ਮਾਰ ਦਿੰਦੀ ਹੈ, ਬੰਦੇ ਦਾ ਜ਼ਮੀਰ ਹੀ ਖਤਮ ਹੋ ਜਾਂਦਾ ਹੈ, ਉਹਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਕਰਦਾ ਪਿਆ। ਤੇ ਮੈਨੂੰ ਤਾਂ ਬੜੀ ਖਤਰਨਾਕ ਡਾਇਨ ਲੱਗਦੀ ਹੈ ਇਹ ਮਾਇਆ, ਪਰ ਸਾਕਤ ਬੰਦੇ ਨੂੰ ਬੜੀ ਪਿਆਰੀ ਲੱਗਦੀ ਹੈ, ਉਹਦੀ ਜਿੰਦ ਜਾਨ ਹੈ। ਸਗਲ ਸ੍ਰਿਸ਼ਟ ਕੇ ਪੰਜ ਸਿਕਦਾਰ, ਇਸ ਸ੍ਰਿਸ਼ਟੀ ਦੇ ਪੰਜ ਚੌਧਰੀ ਬਣੇ ਬੈਠੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਰਾਮ ਭਗਤ ਕੇ ਪਾਣੀਹਾਰ। ਪਰ ਜਿਹੜੇ ਪ੍ਰਭੂ ਦੇ ਸੱਚੇ ਭਗਤ ਹੁੰਦੇ ਨੇ, ਮੈਂ ਕਰਮ ਕਾਂਡੀਆਂ ਦੀ ਗੱਲ ਨਹੀਂ ਕਰਦਾ, ਮੈਂ ਧਰਮ ਦੇ ਨਾਂ ਤੇ ਡਰਾਮੇ ਕਰਨ ਵਾਲਿਆਂ ਦੀ ਗੱਲ ਨਹੀਂ ਕਰਦਾ। ਜਦੋਂ ਮੈਂ ਇਹ ਗੱਲ ਕਹਿੰਦਾ ਧਰਮੀਆਂ ਦਾ ਜਾਂ ਭਗਤਾਂ ਦੀ, ਮੈਂ ਉਹਨਾਂ ਲਈ ਕਹਿੰਦਾ ਜਿਹੜੇ ਦਿਲੋਂ ਮਨੋਂ ਸੱਚੇ ਮਨੋਂ ਪਰਮਾਤਮਾ ਦੀ ਹੋਂਦ ਤੇ ਵਿਸ਼ਵਾਸ ਕਰਦੇ ਨੇ, ਰੱਬ ਦੇ ਹੁਕਮ ਵਿੱਚ ਤੁਰਦੇ ਨੇ, ਮੈਂ ਉਹਨਾਂ ਦੀ ਗੱਲ ਕਰਦਾ। ਤੋ ਰਾਮ ਭਗਤ ਕੇ ਪਾਣੀਹਾਰ, ਇਹੋ ਜਿਹੇ ਭਗਤਾਂ ਦੇ ਪਾਣੀ ਢੋਣ ਵਾਲੇ ਬਣ ਜਾਂਦੇ ਨੇ ਪੰਜੇ ਵਿਕਾਰ। ਗੁਰਮੁਖ ਬੰਦਾ ਇਹਨਾਂ ਕੋਲੋਂ ਕੰਮ ਲੈਂਦਾ ਹੈ, ਇਹਨਾਂ ਦੇ ਅਧੀਨ ਹੋ ਕੇ ਇਹਦੇ ਕੋਲੋਂ ਇਹ ਚੌਧਰੀ ਇਹਨਾਂ ਕੋਲੋਂ ਗੁਰਮੁਖ ਕੋਲੋਂ ਕੰਮ ਨਹੀਂ ਕਰਵਾ ਸਕਦੇ, ਗੁਰਮੁਖ ਉਹਨਾਂ ਦੇ ਢੇਰ ਨਹੀਂ ਚੜ੍ਹਦਾ। ਜਗਤ ਪਾਸ ਤੇ ਲੇਤੇ ਦਾਨ, ਇਹ ਪੰਜ ਚੌਧਰੀ ਸਾਰੇ ਜਗਤ ਕੋਲੋਂ ਦਾਨ ਲੈਂਦੇ ਨੇ। ਕਿਸ ਦਾ? ਆਤਮਿਕ ਜੀਵਨ ਦਾ। ਆਤਮਿਕ ਜੀਵਨ ਚੁਰਾ ਲੈਂਦੇ ਨੇ, ਆਤਮਿਕ ਗੁਣ ਖੋਹ ਲੈਂਦੇ ਨੇ ਤੇ ਵਿਕਾਰੀ ਬਣਾ ਦਿੰਦੇ ਨੇ। ਗੋਬਿੰਦ ਭਗਤ ਕੋ ਕਰੇ ਸਲਾਮ, ਪ੍ਰਭੂ ਭਗਤ ਨੂੰ ਸਲਾਮਾਂ ਕਰਦੇ ਨੇ, ਉਹਨਾਂ ਦਾ ਕੁਝ ਨਹੀਂ ਵਿਗਾੜਦੇ। ਲੂਟ ਲੈ ਸਾਕਤ ਪਤ ਖੋਵੇਂ, ਇਹ ਸਾਕਤਾਂ ਨੂੰ ਨਾਸਤਕਾਂ ਨੂੰ ਲੁੱਟ ਲੈਂਦੇ ਨੇ। ਲੂਟ ਲੈ ਸਾਕਤ ਪਤ ਖੋਵੇਂ, ਉਹ ਆਪਣੀ ਇੱਜ਼ਤ ਹੀ ਗਵਾ ਲੈਂਦੇ ਨੇ ਦੁਨੀਆ ਉੱਪਰੋਂ। ਸਾਧ ਜਨਾਂ ਪਗ ਮਲ ਮਲ ਧੋਵੇਂ, ਪਰ ਸਾਧ ਜਨਾਂ ਦੇ ਪੈਰ ਮਲ ਮਲ ਕੇ। ਅਸੀਂ ਦੇਖਦੇ ਹਾਂ ਦੁਨੀਆ ਤੇ ਕਈ ਬੰਦੇ ਬੜੇ ਅਮੀਰ, ਬੜੇ ਅਗਰ ਕੋਈ ਵੱਡੇ ਅਹੁਦੇ ਤੇ ਅਫਸਰ ਨੇ ਤੇ ਉੱਥੇ ਬੜੀ ਲੁੱਟ ਮਾਰ ਪਾਈ ਹੋਈ ਹੈ, ਅਤੀ ਚੁੱਕੀ ਹੋਈ ਹੈ। ਤੇ ਵਕਤ ਐਸਾ ਆਉਂਦਾ ਨਾ ਜਾਂ ਸਿਕਦਾਰਾ ਪਵੈ ਜੰਜੀਰੀ ਚਾਕਰ ਹੱਥੋਂ ਮਰਨਾ। ਉਹ ਐਸਾ ਕੇਸ ਬਣਦੇ ਨੇ, ਕੜੀਆਂ ਪੈ ਜਾਂਦੀਆਂ ਨੇ। ਬੜੇ ਬੜੇ ਗਜ਼ਟਿਡ ਰੈਂਕਾਂ ਦੇ ਬੰਦੇ, ਜਨਰਲ ਰੈਂਕਾਂ ਦੇ ਬੰਦੇ ਜੇਲ੍ਹਾਂ ਕੱਟ ਰਹੇ ਨੇ ਅੱਜ। ਉਹ ਨਹੀਂ ਰੱਜੇ। ਇੰਨੇ ਵੱਡੇ ਅਹੁਦੇ ਤੇ ਐਡੀ ਐਡੀਆਂ ਵੱਡੀਆਂ ਤਨਖਾਹਾਂ ਲੈ ਕੇ ਵੀ ਉਹ ਰੱਜਦੇ ਨਹੀਂ, ਤੇ ਫਿਰ ਆਖਰ ਆਪਣੀ ਇੱਜ਼ਤ ਮਿੱਟੀ ਗਵਾ ਲੈਂਦੇ। ਲੂਟ ਲੈ ਸਾਕਤ ਪਤ ਖੋਵੇਂ, ਆਪਣੀ ਇੱਜ਼ਤ ਗਵਾ ਲੈਂਦੇ ਨੇ। ਸਾਧ ਜਨਾ ਪੱਗ ਮਲ ਮਲ ਧੋਵੇਂ। ਪਰ ਸਾਧ ਜਨ ਜਿਹੜੇ ਨੇ, ਉਹ ਪਰਵਾਹ ਨਹੀਂ ਕਰਦੇ ਇਸ ਮਾਇਆ ਦੀ। ਉਹ ਜਿੰਨੀ ਆ ਥੋੜ੍ਹੀ ਜਿਹੀ ਖੁਸ਼ ਨੇ। ਉਹਨਾਂ ਦੀ ਤੇ ਅਵਸਥਾ ਭਲੀ ਸੁਹਾਵੀ ਛਾਪਰੀ ਜਾਮੇ ਗੁਣ ਗਾਏ, ਕੀਤੀ ਕਾਮਨਾ ਧੋਲ ਹਰ ਜਿਤ ਹਰ ਬਿਸਰਾਏ। ਐਸੇ ਹੋਣ ਸੋਹਣੇ ਮਹਿਲ ਕਿਸ ਕੰਮ, ਜਿਨ੍ਹਾਂ ਵਿੱਚ ਰਹਿ ਕੇ ਪ੍ਰਭੂ ਹੀ ਭੁੱਲ ਜਾਵੇ। ਐਸੀ ਮਾਇਆ ਕੀ ਕਰਨੀ ਹੈ ਜਿਹੜੀ ਇਹ ਨਾਗਣੀ ਮਾਇਆ ਸਾਨੂੰ ਵੀ ਨਾਗਣੀ ਬਣਾ ਦੇਵੇ, ਲੋਕਾਂ ਨੂੰ ਡੰਗਦੇ ਫਿਰੀਏ ਅਸੀਂ ਮਾਇਆ ਦੇ ਲਾਲਚ ਵਿੱਚ। ਐਸੇ ਬੰਦਿਆਂ ਨਾਲ ਗਿਆਨ ਦੀ ਗੱਲ ਕਰਨ ਦਾ ਵੀ ਕੋਈ ਲਾਭ ਨਹੀਂ। ਉਹ ਇਵੇਂ ਹੈ ਜਿਵੇਂ ਕਿਸੇ ਗਾਂਵਾਰ ਨੂੰ, ਕਿਸੇ ਜਾਨਵਰ ਨੂੰ, ਕਿਸੇ ਕੁੱਤੇ ਨੂੰ ਅਸੀਂ ਗਿਆਨ ਸੁਣਾਈਏ। ਇਹ ਬਾਣੀ ਕਹਿੰਦੀ, ਮੈਂ ਨਹੀਂ ਕਹਿ ਰਿਹਾ। ਕਹਾ ਸੁਆਣ ਕੋ ਸਿਮਰਤ ਸੁਨਾਏ। ਵੀ ਇਹ ਕੁੱਤੇ ਸੁਭਾਅ ਵਾਲੇ ਬੰਦੇ ਨੂੰ, ਲੋਭੀ ਲਾਲਚੀ ਬੰਦੇ ਨੂੰ ਕਿੱਥੇ ਸਿਮਰਤੀਆਂ ਸੁਣਾ ਰਹੇ ਤੂੰ, ਗਿਆਨ ਦੀ ਗੱਲਾਂ ਸੁਣਾ ਰਹੇ ਭਾਈ। ਕਹਾਂ ਸਾਕਤ ਵੀ ਹਰ ਗੁਣ ਗਾਏ। ਕਿੱਥੇ ਸਾਕਤ ਦੇ ਕੋਲ ਬਹਿ ਕੇ ਤੂੰ ਹਰੀ ਦੇ ਗੁਣ ਗਾ ਕੇ ਉਹਨੂੰ ਸਮਝਾ ਰਿਹਾ, ਉਹ ਕਿੱਥੇ ਗੁਣ ਗਾਏਗਾ ਹਰੀ ਦੇ? ਰਾਮ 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 ਰਮੇ ਰਮ ਰਹੀਐ, ਸਾਕਤ ਸਿਉ ਭੂਲ ਨਹੀਂ ਕਹੀਐ। ਕਹਿੰਦੇ ਨੇ ਇਹ ਤੇ ਐਸੇ ਵਿਗੜੇ ਲੋਕ ਹੁੰਦੇ ਨੇ ਕਿ ਆਪ ਭਾਵੇਂ ਰਾਮ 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 ਰਮਦੇ ਰਹੋ, ਸਿਮਰਨ ਕਰਦੇ ਰਹੋ, ਪਰ ਸਾਕਤ ਸਿਉ ਭੂਲ ਨਾ ਕਹੀਐ। ਇਹਨਾਂ ਨਾਲ ਕੋਈ ਗਿਆਨ ਦੀ ਗੱਲ ਕਰ ਛੱਡਿਓ, ਇਹ ਤੇ ਇਹਨਾਂ ਨੂੰ ਉਹ ਡੰਗ ਲੱਗਣਾ ਬਿੱਛੂ ਦਾ, ਜਦੋਂ ਇਹਨਾਂ ਨਾਲ ਕੋਈ ਧਰਮ ਦੀ ਗੱਲ ਕਰੋਗੇ। ਛੱਡੋ ਜੀ, ਕਿਹੜੀ ਗੱਲ ਲੈ ਬੈਠੇ ਹੋ, ਕਿਹੜੇ ਜ਼ਮਾਨੇ ਦੀ ਗੱਲਾਂ ਕਰਦੇ ਹੋ, ਇਸ ਤਰ੍ਹਾਂ ਦੇ ਅੱਗੋਂ ਗੱਲਾਂ ਕਰਨਗੇ। ਤੋ ਇਸ ਲਈ ਭਾਈ ਇਹਨਾਂ ਨੂੰ ਇਹ ਹਾਲਤ ਹੈ ਕਿ ਘਰ ਮੇ ਠਾਕੁਰ ਨਜ਼ਰ ਨਾ ਆਵੇ, ਹਿਰਦੇ ਵਿੱਚ ਇਹਨਾਂ ਨੂੰ ਪਰਮਾਤਮਾ ਨਜ਼ਰ ਨਹੀਂ ਆਉਂਦਾ। ਗਲ ਮੇ ਪਾਹਨ ਲੈ ਲਟਕਾਵੇ, ਗਲ ਵਿੱਚ ਕੋਈ ਮੂਰਤੀ ਲਟਕਾ ਕੇ ਤੇ ਸੰਸਾਰ ਦੇ ਸਾਹਮਣੇ ਭਗਤੀ ਦਾ ਡਰਾਮਾ ਕਰਦੇ ਰਹਿਣਗੇ, ਅੰਦਰੋਂ ਠਾਕੁਰ ਪਰਮਾਤਮਾ ਨਜ਼ਰ ਨਹੀਂ ਆਉਂਦਾ। ਭਰਮੇ ਭੂਲਾ ਸਾਕਤ ਫਿਰਦਾ। ਇਹ ਨਾਸਤਿਕ ਬੰਦਾ ਭਰਮ ਵਿੱਚ ਪਿਆ ਹੋਇਆ ਫਿਰਦਾ ਪਿਆ, ਕਰਮ ਕਾਂਡਾਂ ਵਿੱਚ, ਪਖੰਡਾਂ ਦੇ ਵਿੱਚ। ਇਹਦਾ ਮਤਲਬ ਹੈ ਗੁਰੂ ਜੀ ਸਾਕਤ ਸਿਰਫ ਉਸ ਨੂੰ ਨਹੀਂ ਕਹਿ ਰਹੇ ਜਿਹੜਾ ਪਰਮਾਤਮਾ ਦੀ ਹੋਂਦ ਵੀ ਵਿਸ਼ਵਾਸ ਨਹੀਂ ਰੱਖਦਾ ਜਾਂ ਜਿਹੜਾ ਧਾਰਮਿਕ ਕਰਮ ਨਹੀਂ ਕਰਦਾ, ਬਲਕਿ ਧਾਰਮਿਕ ਕਰਮ ਕਰਨ ਵਾਲੇ ਵੀ ਜਿਹੜੇ ਕੇਵਲ ਪਖੰਡ ਕਰਦੇ ਨੇ, ਛੜੇ ਕਰਮ ਕਾਂਡੀ ਨੇ, ਅੰਦਰੋਂ ਦਾ ਕੋਈ ਆਤਮਿਕ ਜੀਵਨ ਨਹੀਂ, ਉਹਨਾਂ ਲਈ ਵੀ ਕਹਿੰਦੇ ਨੇ ਵੀ ਭਰਮੇ ਭੂਲਾ ਸਾਕਤ ਫਿਰਦਾ। ਇਹੋ ਜਿਹਾ ਨਾਸਤਿਕ ਬੰਦਾ ਭਰਮ ਭੁੱਲੇ ਫਿਰਦਾ ਪਿਆ, ਉਹ ਜਿਹੜਾ ਮੂਰਤੀਆਂ ਪੂਜਾ ਕਰਦਾ ਫਿਰਦਾ ਹੈ, ਉਸ ਪਰਮਾਤਮਾ ਜੀਂਦੇ ਜਾਗਦੇ ਪਰਮਾਤਮਾ ਨੂੰ ਪੂਜਦਾ। ਸਤਿਗੁਰ ਮੇਰਾ ਜਾਗਤਾ, ਉਹ ਜਾਗ ਜਾਗਤਾ ਪਰਮਾਤਮਾ ਹੈ। ਨੀਰ ਬਰੋਲੇ ਖੱਪ ਖੱਪ ਮਰਤਾ। ਇਹ ਮਾਨੋ ਇੱਕ ਪਾਣੀ ਰਿੜਕ ਰਿੜਕ ਕੇ ਖੱਪ ਖੱਪ ਕੇ ਮਰਦਾ, ਜਿਹਦੇ ਚ ਕੁਝ ਨਹੀਂ ਨਿਕਲਣਾ। ਜਿਸ ਪਾਹਨ ਕੋ ਠਾਕੁਰ ਕਹਤਾ, ਉਹ ਪਾਹਨ ਲੈ ਉਸਕੋ ਡੁੱਬਤਾ। ਉਹ ਪੱਥਰ ਦੀ ਮੂਰਤੀ ਨੂੰ ਪੂਜਦਾ ਹੈ, ਉਹਨੂੰ ਠਾਕੁਰ ਕਹਿ ਰਿਹਾ, ਉਹ ਪੱਥਰ ਦੀ ਮੂਰਤੀ ਉਹਨੂੰ ਵੀ ਲੈ ਕੇ ਨਾਲ ਹੀ ਡੁੱਬਦੀ ਹੈ। ਜੇ ਪੱਥਰ ਦੇ ਸਣੇ ਛਾਲ ਮਾਰੇਗਾ ਕਿਸੇ ਨਦੀ ਦੇ ਵਿੱਚ ਤੇ ਉਹ ਪੱਥਰ ਉਹਨੂੰ ਤਾਰ ਕੇ ਬਾਹਰ ਨਹੀਂ ਲਿਆਏਗਾ, ਪੱਥਰ ਵੀ ਡੁੱਬੇਗਾ ਤਾਂ ਆਪ ਹੀ ਨਾਲ ਹੀ ਡੁੱਬੇਗਾ। ਗੁਨਾਹਗਾਰ ਲੂਣ ਹਰਾਮੀ, ਪਾਹਨ ਨਾਵ ਨਾ ਪਾਰ ਗਰਾਮੀ। ਇਹ ਬੰਦਾ ਵੀ ਗੁਨਾਹਗਾਰ ਹੈ ਗੁਰੂ ਸਾਹਿਬ ਦੀ ਨਜ਼ਰ ਵਿੱਚ, ਕਰਮਕਾਂਡੀ ਬੰਦਾ ਗੁਨਾਹਗਾਰ ਹੈ, ਲੂਣ ਹਰਾਮੀ ਹੈ।
ਪਾਹਨ ਨਾਵ ਨੋ ਪਾਰ ਗਨਾਮੀ, ਇਹ ਪੱਥਰ ਦੀ ਕਿਸ਼ਤੀ ਕਦੇ ਪਾਰ ਨਹੀਂ ਜਾਂਦੀ। ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਨ ਵਿਧਾਤਾ। ਗੁਰੂ ਨੂੰ ਮਿਲ ਕੇ ਉਹ ਸੱਚੇ ਪਰਮਾਤਮਾ ਠਾਕੁਰ ਨੂੰ ਜਾਣਨਾ ਹੈ। ਉਹ ਫਿਰ ਜਲ ਥਲ ਮਹੀਅਲ, ਖਾਲੀ ਥਾਂ ਤੇ ਵੀ, ਪਾਣੀ ਵਿੱਚ ਵੀ, ਖੁਸ਼ਕ ਵਿੱਚ ਵੀ, ਹਰ ਥਾਂ ਤੇ ਪੂਰਨ ਵਿਧਾਤਾ, ਪੂਰਨ ਸਮਾਇਆ ਹੋਇਆ ਫਿਰ ਨਜ਼ਰੀ ਆਵੇਗਾ। ਇਹ ਹੈ ਜੀ ਆਤਮਿਕ ਅਵਸਥਾ। ਇਹ ਵਿਸ਼ਾ ਅਜੇ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।